ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਬਾਹਮਣ ਦਾ ਰਾਜ ਨਹੀਂ ਚੱਲੂਗਾ। ਹਊਆ ਬਣਾ ਰੱਖਿਆ ਸੀ ਸਾਡੇ ਸਾਡੇ ਵਾਸਤੇ ਚੰਡੀਗੜ੍ਹ ਨੂੰ। ਕਹਿੰਦੇ ਚੰਡੀਗੜ੍ਹ 'ਚ ਐਂਟਰ ਨਹੀਂ ਕਰਨ ਦਿੰਦੇ। ਚੰਡੀਗੜ੍ਹ ਵੀ ਸਾਡਾ ਆ, ਹਰਿਆਣਾ ਵੀ ਸਾਡਾ ਆ, ਰਾਜਸਥਾਨ ਦੇ ਇਲਾਕੇ ਵੀ ਸਾਡੇ ਨੇ, ਹਿਮਾਚਲ ਦੇ ਇਲਾਕੇ ਵੀ ਸਾਡੇ ਨੇ। ਜਦੋਂ ਸਾਡੇ ਭਰਾ ਸਾਨੂੰ ਚੰਡੀਗੜ੍ਹ 'ਚ ਬੁਲਾਉਣਗੇ ਨਾ, ਉਦੋਂ ਟਰੈਕਟਰ ਵੀ ਵਾੜਾਂਗੇ, ਗੱਡੀਆਂ ਵੀ ਵਾੜਾਂਗੇ। ਬੋਲੇ ਹੁਣ ਪੰਜਾਬ ਦੇ ਉੱਤੇ ਦਿੱਲੀ ਦਾ ਗੰਦਾ ਰਾਜ ਨਹੀਂ ਚੱਲੂਗਾ, ਪਖੰਡੀ ਬਾਹਮਣ ਦਾ ਰਾਜ ਨਹੀਂ ਚੱਲੂਗਾ। ਪੰਜਾਬ ਦੇ ਉੱਤੇ ਬਾਬੇ ਨਾਨਕ ਦਾ ਰਾਜ ਚੱਲੂਗਾ, ਬਾਬੇ ਨਾਨਕ ਦਾ ਰਾਜ ਚੱਲੂਗਾ। ਉੱਨੀ ਸੌ ਸੰਤਾਲੀ ਤੋਂ ਬਾਅਦ ਸੰਵਿਧਾਨ ਨੂੰ ਵਰਤ ਵਰਤ ਕੇ ਸਾਨੂੰ ਕੰਟਰੋਲ ਕਰਿਆ, ਸਾਡੇ ਪਾਣੀ ਖੋਹ ਲਏ, ਸਾਡੀ ਖੇਤੀ ਖੋਹ ਲਈ, ਸਾਡੀ ਨਸਲ ਕੁਸ਼ੀ ਕੀਤੀ, ਸਾਨੂੰ ਕਾਨੂੰਨ ਰਾਹੀਂ ਮਾਰਿਆ, ਸਾਨੂੰ ਪੁਲਿਸ ਰਾਹੀਂ ਮਾਰਿਆ, ਸਾਨੂੰ ਫੌਜ ਰਾਹੀਂ ਮਾਰਿਆ। ਸਾਡੇ ਮਸਲਿਆਂ ਦਾ ਹੱਲ, ਪੰਜਾਬ ਦੇ ਮਸਲਿਆਂ ਦਾ ਹੱਲ ਆਜ਼ਾਦੀ ਆ, ਮੁਕੰਮਲ ਆਜ਼ਾਦੀ ਆ।